ਅਸਲਾਮ ਵਾਲੇਕੁਮ, ਆਦਾਬ, ਚੈਨਲ ਤੇ ਖੁਸ਼ ਆਮਦੀਦ। ਤੇ ਅੱਜ ਜਨਾਬ ਅਸੀਂ ਪਹੁੰਚੇ ਹਾਂ ਬਜ਼ੁਰਗਾਂ ਕੋਲ ਗੜਾ ਟਹਿਲ ਸਿੰਘ ਦੇ ਵਿੱਚ। ਗੜਾ ਟਹਿਲ ਸਿੰਘ ਪੁਰਾਣਾ ਨਾਂ ਤੇ ਹੁਣ ਇਹਦਾ ਨਾਂ ਜ਼ਹੀਰਾਬਾਦ ਸ਼ਹੀਦ। ਨਾਲ ਦੇ ਆਲ ਦੁਆਲ ਦੇ ਜਿਹੜੇ ਪਿੰਡ ਨੇ, ਇੱਕ ਸੌ ਅਠਾਸੀ ਹੋ ਗਿਆ, ਇੱਕ ਸੌ ਬਾਨਵੇਂ ਹੋ ਗਿਆ, ਅਠਾਈ, ਇੱਕ ਸੌ ਅੱਠ, ਇੱਕ ਸੌ ਛੇ, ਇੱਕ ਸੌ ਚੌਦਾਂ ਤੇ ਸੌ ਚਾਰ, ਇਸੇ ਤਰ੍ਹਾਂ ਇਹ ਸਾਰੇ ਨਾਲ ਦੀ ਆਬਾਦੀ ਹੈ।
ਅੱਛਾ ਜੀ, ਅਠਾਈ ਅੱਠ ਛੇ ਬਾਰਾਂ ਚੌਦਾਂ। ਇੱਧਰ ਇੱਧਰ ਬੁੱਢ ਤੋਂ ਪਾਰਲੇ ਪਾਸੇ ਲਾੜਾਂ ਵਾਲਾ ਹੋ ਗਿਆ, ਚੱਕ ਜਾਣਾ ਹੋ ਗਿਆ,
ਹਾਂਜੀ, ਸੈਵਨ ਆਰ ਦਾ ਇਹ ਇਲਾਕਾ, ਜ਼ਿਲ੍ਹਾ ਪਹਿਲੇ ਮੁਲਤਾਨ ਸੀ, ਹੁਣ ਜ਼ਿਲ੍ਹਾ ਵਿਹਾੜੀ।
ਵਿਹਾੜੀ ਬਣ ਗਿਆ।
ਤੇ ਅਸੀਂ ਆਏ ਹਾਂ ਬਾਬਾ ਜੀ ਕੋਲ, ਕਰਦੇ ਹਾਂ ਇਹਨਾਂ ਨਾਲ ਗੱਪਸ਼ਪ। ਅਸਲਾਮ ਵਾਲੇਕੁਮ ਬਾਬਾ ਜੀ, ਕੀ ਹਾਲ ਚਾਲ ਹੈ ਤੁਹਾਡਾ?
ਵਾਲੇਕੁਮ ਸਲਾਮ। ਠੀਕ ਆ ਜੀ।
ਖੈਰ ਖੈਰੀਅਤ ਹੈ?
ਹਾਂਜੀ।
ਸਾਨੂੰ ਕੋਈ ਪੁਰਾਣੀਆਂ ਗੱਲਾਂ ਬਾਤਾਂ ਆਪਣੇ ਵੇਲੇ ਦੀਆਂ, ਉਸ ਦੀਆਂ ਜਿੱਥੋਂ ਆਏ ਹੋ ਤੁਸੀਂ ਤੇ ਜਿਹੜਾ ਪਿੰਡ ਸੀਗਾ, ਕਿਵੇਂ ਕਿਵੇਂ ਰਿਹਾ।
ਪਿੰਡ ਕਿਸ਼ਨਪੁਰਾ ਦੀ ਸੀਗਾ, ਤਹਿਸੀਲ ਜ਼ੀਰਾ ਸੀ, ਜ਼ਿਲ੍ਹਾ ਫਿਰੋਜ਼ਪੁਰ ਸੀ।
ਸਭ ਤੋਂ ਪਹਿਲੇ ਆਪਣਾ ਨਾਂ ਦੱਸਿਓ ਆਪਣਾ ਤੇ ਦਾਦੇ ਦਾ ਨਾਂ,
ਮੁਹੰਮਦ ਸ਼ਫੀ ਆ ਜੀ। ਦਾਦੇ ਦੇ ਨਾਂ ਸੀ ਜੀ ਖੁਦਾ ਬਖਸ਼, ਅਲੀ ਮੁਹੰਮਦ।
ਪਿਓ ਦਾ ਨਾਂ। ਅੱਛਾ, ਕਿੰਨੇ ਭਰਾ ਸੀਗੇ?
ਅਸੀਂ ਅਸੀਂ ਚਾਰ ਭਰਾ ਸੀ, ਇੱਕ ਤਾਂ ਸਾਡਾ ਦੇਸੀ ਫੌਤ ਹੋ ਗਏ, ਤਿੰਨ ਇੱਧਰ ਆਏ ਹਾਂ ਜੀ ਅਸੀਂ।
ਹਾਂਜੀ। ਅੱਛਾ, ਸਾਨੂੰ ਕੋਈ ਪੁਰਾਣੀ ਆਪਣੀ ਕੋਈ ਉਧਰ ਦੀ ਗੱਲਬਾਤ ਸੁਣਾਓ, ਕਿਵੇਂ ਪਿੰਡ ਸੀਗਾ, ਕੀ ਹਾਲਾਤ ਸੀਗੇ?
ਪਿੰਡ ਬਸ ਠੀਕ ਵਾਸਤੇ ਸੀ, ਨਾਲ ਸਾਡੇ ਸਿੱਖਾਂ ਦੇ ਵੀ ਰਕਬੇ ਸੀ, ਸਾਡੇ ਵਿੱਚ ਸਾਂਝੇ ਕਾਰੋਬਾਰ, ਉਹ ਕੋਈ ਅੱਡੀ ਕੋਈ ਗੜਬੜ ਨਹੀਂ ਸੀ ਤੇ ਬਸ।
ਪਿੰਡ ਕਿਹੜਾ ਦੱਸਿਆ ਤੁਸੀਂ?
Kishanpura ਜੀ।
Kishanpura. ਤੇ ਲਾਗੇ ਦੇ ਪਿੰਡ ਕਿਹੜੇ ਕਿਹੜੇ ਸੀ?
ਦਾਨੂ ਵਾਲਾ ਸੀ ਛੋਟਾ ਜਿਹਾ ਪਿੰਡ, ਉਸ ਵਿੱਚੋਂ ਵਿੱਚੋਂ ਉੱਠ ਕੇ ਨਾ ਰਾਈਆਂ ਰਾਈਆਂ ਦਾ, ਉਹ ਮੁਸਲਮਾਨਾਂ ਦਾ ਅਲੱਗਾ ਪਡੋਰਾ ਬੱਝਾ ਹੋਇਆ ਸੀਗਾ।
ਅੱਛਾ, ਤੇ ਤਹਿਸੀਲ ਤੁਹਾਡੀ?
ਤਹਿਸੀਲ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ? ਅੱਛਾ, ਫਿਰੋਜ਼ਪੁਰ।
ਸਰਹੱਦ ਤੇ ਸੀਗਾ, ਤਿੰਨਾਂ ਜ਼ਿਲ੍ਹਿਆਂ ਦੀ ਹੱਦ ਰਲਦੀ ਸੀ ਉੱਥੇ।
ਅੱਛਾ, ਤਿੰਨ ਜ਼ਿਲ੍ਹੇ ਕਿਹੜੇ ਕਿਹੜੇ ਸੀ?
ਚੜ੍ਹਦੇ ਪਾਸੇ ਸੀਗਾ ਲੁਧਿਆਣੇ ਦਾ, ਤੇ ਆਹ ਨਾਲ ਦੀ ਦਰਿਆ ਦਰਿਆ ਤੋਂ ਪਾਰਲੇ ਪਾਸੇ ਜਲੰਧਰ ਦਾ ਜ਼ਿਲ੍ਹਾ ਲੱਗ ਜਾਂਦਾ ਸੀ।
ਅੱਛਾ,
ਜਲੰਧਰ।
ਜਲੰਧਰ।
ਜਲੰਧਰ ਆਪਦਾ ਪਿੰਡ ਛੋਟਾ ਜਿਹਾ ਹੀ ਸੀਗਾ, ਤੇ Kishanpura ਦਾ ਉਹ ਜਿਹੜਾ ਸੀ ਉਹ 'ਚ ਉੱਠ ਕੇ ਬੈਠਾ ਸੀ, ਉਹ ਬਹੁਤ ਵੱਡਾ ਸੀਗਾ, ਉਹ ਸਾਡਾ ਮੀਲ ਕੁ ਵਾਸਤੇ ਸੀਗਾ।
ਹੂੰ। ਕੀ ਨਾਂ ਸੀ ਉਹਦਾ?
Kishanpura.
Kishanpura.
ਹਾਂਜੀ।
ਅੱਛਾ।
ਨਾ ਸਾਡੇ ਅਰਾਈਂ ਆ ਜੀ।
ਕਿਹੜੀ ਬਰਾਦਰੀ ਨਾਲ ਤਅੱਲਕ ਆਪਣਾ? ਅੱਛਾ, ਰਾਈ। ਸਾਰਾ ਪਿੰਡ ਰਾਈਆਂ ਦਾ ਸੀ ਜਾਂ ਹੋਰ ਵੀ ਆਇਆ ਸੀ ਵਿੱਚ?
ਸਾਡਾ ਤਾਂ ਪਿੰਡ ਜਿਹੜਾ ਸੀ ਉਹ ਸਾਰਾ ਰਾਈਆਂ ਦਾ ਹੀ ਸੀਗਾ, ਉਹ ਮੁਸਲਮਾਨ ਹੀ ਸੀ ਉੱਥੇ, ਕੋਈ ਹਿੰਦੂ ਨਾ ਸਿੱਖ ਨਾ ਕੋਈ।
ਅੱਛਾ, ਤੇ ਨਾਲ ਦੇ ਪਿੰਡ ਕਿਹੜੇ ਕਿਹੜੇ?
ਨਾਲ ਦੇ ਪਿੰਡ ਸਾਡੇ ਚੜ੍ਹਦੇ ਪਾਸੇ ਲੁਧਿਆਣਾ ਜ਼ਿਲ੍ਹੇ ਦੇ ਉਹ ਤਿਹਾੜਾ ਸੀਗਾ, ਸਿੱਧੇ ਵਾਲਾ, ਤੇ ਇੱਧਰ ਉਹ Kishanpura ਤੇ ਬੁੱਢੋ ਇੰਦਗੜ੍ਹ ਤੇ ਭਿੰਡਰਾਂ ਤੇ ਉਹ
ਤਿਹਾੜਾ। ਅੱਛਾ ਅੱਛਾ, ਉਮਰ ਕਿੰਨੀ ਸੀ ਤੁਹਾਡੀ?
ਉਦੋਂ ਸੱਤ ਅੱਠ ਸਾਲਾਂ ਦੇ ਸੀਗੇ।
ਅੱਛਾ, ਮਤਲਬ ਹੋਸ਼ ਸੀ ਪੂਰਾ ਸਾਰਾ?
ਹਾਂ, ਪੂਰੀ ਸੀਗੇ, ਪਰ ਐਡੀ ਐਡਾ ਅਕਲ ਵਾਲੇ ਨਹੀਂ ਨਾ ਸੀ, ਐਡੇ ਚੁਸਤ ਨਹੀਂ ਨਾ ਸੀ, ਐਡੇ ਖੇਡਦੇ ਖੂਡਦੇ ਹੁੰਦੇ ਸੀਗੇ। ਸਾਨੂੰ ਇਹੋ ਜਿਹੀਆਂ ਸਿਆਸਤਾਂ ਦਾ ਗੱਲਾਂ ਦਾ ਕੀ ਪਤਾ ਸੀਗਾ ਉਹਦਾ।
ਹਾਂ, ਸਕੂਲੇ ਵੀ ਜਾਂਦੇ ਹੁੰਦੇ ਸੀ ਜਾਂ ਨਹੀਂ?
ਹਾਂਜੀ, ਹਾਂ, ਸਕੂਲੇ ਪੜ੍ਹਦਾ ਸੀ, ਤੀਸਰੀ ਸੀ ਮੈਂ।
ਸਕੂਲੇ ਜਾਂਦੇ? ਕਿਹੜਾ ਸੀ ਸਕੂਲ ਲਾਗੇ ਜਿੱਥੇ ਜਾਂਦੇ?
ਸਕੂਲ ਉੱਥੇ ਕਿਸ਼ਨਪੁਰੇ ਸੀਗਾ, ਅੱਠਾਂ ਦਾ ਸਕੂਲ ਸੀਗਾ, ਅੱਠਾਂ ਜਮਾਤਾਂ ਦਾ ਸਕੂਲ ਸੀਗਾ।
ਕਿਹਦਾ? ਅੱਠ ਅੱਠ ਕਲਾਸਾਂ ਦਾ। ਅੱਛਾ, ਅੱਠ ਜਮਾਤਾਂ ਦਾ, ਠੀਕ ਹੈ, ਅੱਠਵੀਂ ਤਾਈਂ ਸੀ।
ਜੀ ਜੀ।
ਤੇ ਤੁਸੀਂ ਫਿਰ ਕਿਹੜੀ ਜਮਾਤ 'ਚ ਪੜ੍ਹਦੇ ਸੀ ਜਦੋਂ ਵੰਡ ਹੋ ਗਈ?
ਤੀਸਰੀ ਚ ਜੀ।
ਅੱਛਾ, ਤੀਸਰੀ 'ਚ।
ਤੇ ਫਿਰ ਕਿਵੇਂ ਪਤਾ ਲੱਗਿਆ ਵੀ ਕੀ ਕਰ ਰਹੇ ਸੀ ਉਦੋਂ ਜਦੋਂ ਤੁਸੀਂ ਤੁਹਾਨੂੰ ਪਤਾ ਲੱਗਿਆ ਵੀ ਵੰਡ ਹੋ ਗਈ ਤੇ ਹੁਣ ਚੱਲੀਏ ਇੱਥੋਂ?
ਉੱਥੇ ਜਦੋਂ ਜੀ ਪਾਕਿਸਤਾਨ ਇੰਡੀਆ ਬਣਿਆ ਨਾ, ਉਦੋਂ ਉੱਥੇ ਫਿਰ ਸਾਡੇ ਸਕੂਲ 'ਚ ਲੰਡੂ ਲੱਡੂ ਵੰਡੇ ਸੀਗੇ।
ਓਏ ਹੋਏ ਹੋਏ, ਵਾਹ ਬਈ ਵਾਹ।
ਤੁਹਾਨੂੰ ਪਤਾ ਸਾਨੂੰ ਦਿੱਤੇ ਦੋ ਦੋ ਮੁੰਡਿਆਂ ਨੂੰ ਸਾਰਿਆਂ ਨੂੰ।
ਅੱਛਾ, ਮਾਸਟਰਾਂ ਨੇ?
ਮੈਂ ਆਹੋ, ਉਹਨਾਂ ਨੇ ਖੁਸ਼ੀ ਕੀਤੀ ਨਾ ਵੀ ਇੰਡੀਆ ਨੇ ਕੀਤੀ ਜਾਂ ਮੁਸਲਮਾਨਾਂ ਨੇ ਲਾ ਲਾਇਆ ਤਾਂ ਹੁਣ ਪਤਾ ਨਹੀਂ ਸਾਨੂੰ।
ਪਾਕਿਸਤਾਨ ਬਣ ਗਿਆ। ਹਾਂ, ਤੇ
ਫਿਰ ਬਾਅਦ ਥੋੜਾ ਚਿਰ ਮਗਰ ਗਦਰ ਪੈ ਗਿਆ, ਫਿਰ ਵੜ ਵੜਾਂਗਾ ਸ਼ੁਰੂ ਹੋ ਗਿਆ।
ਓਏ ਹੋਏ।
ਮਾਸਟਰ ਦੇ ਨਾਂ ਜੀ ਉੱਤੇ ਗੁਲਾਮ ਕਾਦਰ ਵੀ ਰਿਹਾ ਵਾ ਉੱਥੇ।
ਅੱਛਾ।
ਤੇ ਵਲੀ ਮੁਹੰਮਦ ਵੀ ਪੜਾਉਂਦਾ ਸੀਗਾ ਉੱਥੇ, ਮੁਹੰਮਦ ਬਾਦਸ਼ਾਹ ਮਾਸਟਰ ਪੜਾਉਂਦਾ ਸੀਗਾ।
ਮੁਸਲਮਾਨ ਹੀ ਸੀ ਮਾਸਟਰ ਤੁਹਾਡੇ?
ਨਹੀਂ, ਵਿੱਚ ਹਿੰਦੂ ਵੀ ਸੀਗੇ, ਸਿੱਖ ਵੀ ਸੀਗੇ।
ਉਹ ਕਿਹੜੇ ਕਿਹੜੇ ਸੀ?
ਇੱਕ ਅਰਜਨ ਸਿੰਘ ਸੀਗਾ, ਕਈ ਨਾਂ ਸੀਗੇ।
ਅੱਛਾ, ਤੇ ਕਿਵੇਂ ਦਾ ਮਾਹੌਲ ਸੀਗਾ ਉੱਥੇ ਤੁਹਾਡਾ?
ਹੈਂ,
ਤੁਹਾਡਾ ਰਹਿਣ ਸਹਿਣ ਕਿਵੇਂ ਸੀਗਾ ਆਸੇ ਪਾਸੇ ਗੁਆਂਢੀਆਂ ਨਾਲ? ਕਿਹੜੇ ਕਿਹੜੇ ਸੀਗੇ ਬੰਦੇ ਆਸੇ ਪਾਸੇ ਦੇ ਜਿਹੜੇ?
ਉਦੋਂ ਰਲੇ ਮਿਲੇ ਹੀ ਵਸਦੇ ਸੀ, ਸਿੱਖ ਵੀ ਤੇ ਹਿੰਦੂ ਵੀ, ਕੋਈ ਏਡਾ ਕੋਈ ਲੜਾਈ ਝਗੜਾ ਜੇ ਕੋਈ ਨਹੀਂ ਸੀ, ਉਹਦਾ ਲੈਣ ਦੇਣ ਨਹੀਂ ਸੀਗਾ ਤੇ ਉਹਦਾ ਤਾਂ ਮਤਲਬ ਉਹਦਾ ਜਿਹੜਾ ਹੁੰਦਾ ਲੜਦੇ ਹੁੰਦੇ ਸੀਗੇ ਗੁਆਂਢੀਆਂ।
ਹਾਂ, ਤੁਹਾਡੇ ਜਿੱਥੇ ਤੁਸੀਂ ਰਹਿੰਦੇ ਸੀ ਨਾਲ ਗੁਆਂਢੀ ਕੌਣ ਸੀ ਤੁਹਾਡਾ?
ਗੁਆਂਢੀ ਕਿਸ਼ਨਪੁਰਾ ਹੀ ਸੀਗਾ
ਨਹੀਂ, ਕਿਸ਼ਨਪੁਰਾ ਤੁਹਾਡੇ ਘਰ?
ਗੁਆਂਢ, ਹਾਂ, ਗੁਆਂਢ ਕੌਣ ਸੀ?
ਸਾਡੇ ਘਰ। ਹਾਂ, ਆ ਚੌਧਰੀ ਆਮਦਨ ਕੇ ਵੀ ਸਾਡੇ ਨਾਲ ਸੀਗੇ, ਔਰ ਸੀਗਾ ਜਾਨ ਮੁਹੰਮਦ ਸੀਗਾ, ਨੰਬਰਦਾਰ ਸੀ ਗੁਲਾਮ ਦਾ,
ਅੱਛਾ। ਅੱਛਾ। ਅੱਛਾ ਜੀ।
ਤੇ ਬਾਕੀ ਵਲੀ ਸੀਗਾ।
ਹੂੰ।
ਇੱਧਰ ਮਸਜਿਦ ਸੀਗੀ ਤਾਂ ਵੀ ਕੱਚੀ ਸੀਗੀ।
ਅੱਛਾ।
ਉਹ ਦਰਸ ਵੀ ਸੀਗਾ ਉੱਥੇ, ਥੋੜ੍ਹੇ ਬੱਚੇ ਵੀ ਪੜ੍ਹਦੇ ਹੁੰਦੇ ਸੀਗੇ।
ਅੱਛਾ, ਮਦਰਸਾ ਵੀ ਸੀ।
ਹਾਂਜੀ।
ਤੇ ਕੋਈ ਬੈਠਣ ਵਾਲੀ ਜਗ੍ਹਾ ਵੀ ਸੀ?
ਹਾਂ, ਬੈਠਣ ਵਾਲੀ ਸੀਗੀਆਂ, ਬਣਾਈ ਜਗ੍ਹਾ ਕੋਈ, ਜਿਹੜੇ ਸਰਦੇ ਬੰਦੇ ਸੀ ਉਹਨਾਂ ਨੇ ਬਣਾਈ ਸੀ।
ਡੇਰੇ ਡੂਰੇ ਜਿਹੜੇ ਹੁੰਦੇ, ਡੇਰੇ ਸ਼ੇਰੇ ਹੁੰਦੇ?
ਹੈਂ, ਉਹ ਡੇਰਾ ਗਨੀ ਦਾ ਵੱਜਦਾ ਸੀ। ਚੌਧਰੀ ਬੰਦੇ ਸੀਗੇ, ਨੰਬਰਦਾਰ ਸੀਗੇ, ਤੇ ਉਹ ਉਹਨਾਂ ਦਾ ਡੇਰਾ ਸ਼ੇਰਾ ਬਣਾਇਆ ਸੀਗਾ। ਕੋਈ ਅਫਸਰ ਉਫਸਰ ਉੱਥੇ ਆਉਂਦੇ ਜਾਂਦੇ ਸੀ ਜਿਹੜਾ ਕੋਈ।
ਅੱਛਾ ਅੱਛਾ। ਕਿੰਨੇ ਨੰਬਰਦਾਰ ਸੀ ਜੀ ਆਪਣੇ?
ਸਾਡੇ ਚਾਰ ਨੰਬਰਦਾਰ ਸੀਗੇ।
ਦੱਸੋ ਖਾਂ ਨਾਂ ਜ਼ਰਾ।
ਇੱਕ ਗੁਲਾਮ ਸੀਗਾ, ਇੱਕ ਨੂਰ ਮੁਹੰਮਦ ਤੇ ਤੇ ਇੱਕ ਨੰਬਰਦਾਰ ਸੀਗਾ, ਉਹ ਉਹਦਾ ਤੇ ਬਾਪ ਮਰ ਗਿਆ ਤੇ ਉਹ ਨੰਬਰਦਾਰ ਗੁਲਾਮ ਦੀ ਕਰਦਾ ਸੀਗਾ।
ਹਾਂਜੀ।
ਸਾਰੀ ਸਾਰੀਆਂ ਚਾਰੇ ਨੰਬਰਦਾਰੀ ਇਸੇ ਕੋਲ ਹੀ, ਚਾਰ ਪੱਤੀਆਂ ਸੀਗੀਆਂ ਹੁੰਦਾ।
ਅੱਛਾ, ਕਿਵੇਂ ਨਹਿਰੀ ਰਕਬਾ ਸੀ ਜਾਂ ਬਰਾਨ?
ਨਹੀਂ, ਆ ਖੂਹਾਂ ਦੇ ਨਾਲ ਸੀ ਜਾਂ ਬਰਾਨੀ ਸੀ ਜਾਂ ਖੂਹਾਂ ਦੀ ਸੀਗੀ।
ਅੱਛਾ, ਖੂਹਾਂ ਦੇ ਸੀ।
ਹਾਂਜੀ, ਆ ਖੂਹ ਤੇ ਕਾਸ਼ਤ ਕਰਦੇ ਸੀਗੇ, ਫਿਰ ਬਰਾਨੀ ਬੀਜਦੇ ਸੀ।
ਟਿੰਡਾਂ ਵਾਲੇ ਖੂਹ ਚੱਲਦੇ ਸੀ?
ਹੈਂ, ਹਾਂ, ਟਿੰਡਾਂ ਵਾਲੇ ਖੂਹ ਚੱਲਦੇ ਸੀਗੇ ਸਾਡੇ।
ਟਿੰਡਾਂ ਵਾਲੇ ਖੂਹ ਚੱਲਦੇ ਸੀ। ਹਾਂ।
ਅੱਛਾ, ਚਰਸ ਕੋਈ ਨਹੀਂ ਸੀ ਚਰਸ?
ਚੱਲ ਅਸੀਂ ਤਾਂ ਉਹ ਖੂਹ ਹੀ ਸੀਗੇ, ਹੁਣ ਤਾਂ ਪਹਿਲੇ ਕਦੇ ਖੂਹ।
ਨਹੀਂ, ਇੱਕ ਤਾਂ ਟਿੰਡ ਤੇ ਚੱਲਦਾ ਨਾ ਟਿੰਡਾਂ ਤੇ, ਤੇ ਦੂਸਰਾ ਉਹ ਚਰਸ ਹੁੰਦਾ ਸੀ ਵੱਡਾ ਬੋਕਾ, ਸੁਣਿਆ ਕੋਈ?
ਹਾਂ ਹਾਂ, ਉਹ ਪਹਿਲੇ ਪਹਿਲੇ ਚੱਲਦੇ ਰਹੇ ਆ ਸਾਡੀਆਂ ਸਾਡੇ ਵਾਲਦਾ ਤੋਂ ਅੱਗੇ।
ਅੱਛਾ ਅੱਛਾ।
ਪਹਿਲਾਂ ਉਹਦੇ ਬੋਕੇ ਨਾਲ ਪਾਣੀ ਕੱਢਦੇ ਰਹੇ ਆ, ਤੇ ਹੁਣ ਉਹ ਮਾਲਾਂ ਚੜ੍ਹ ਆ ਗਈਆਂ ਸੀ, ਟਿੰਡਾਂ ਦੇ ਨਾਲ ਪਾਣੀ ਕੱਢਣ ਲੱਗ ਪਏ।
ਅੱਛਾ ਅੱਛਾ।
ਆਹੋ,
ਤੁਸੀਂ ਕੀ ਕਰ ਰਹੇ ਸੀ ਉਦੋਂ ਜਦੋਂ ਫਿਰ ਵੰਡ ਹੋ ਗਈ ਤੇ ਤੁਸੀਂ ਇੱਧਰ ਨੂੰ ਆਏ? ਮਤਲਬ
ਉਦੋਂ ਜ਼ਿਮੀਂਦਾਰ ਇਹ ਵਾਹੀ ਦਾ ਹੀ ਕੰਮ ਕਰਦੇ ਸੀ ਸਾਡੇ ਕਿਸਾਨਾਂ ਦਾ।
ਨਹੀਂ, ਉਸ ਵੇਲੇ ਜਦੋਂ ਤੁਹਾਨੂੰ ਟੁਰਨਾ ਪਿਆ ਇੱਧਰ ਨੂੰ, ਉਦੋਂ ਕੀ ਕਰਨ ਡਏ ਸੀਗੇ?
ਉਦੋਂ ਫਿਰ ਉੱਥੇ ਸਾਡੇ ਉਹਦੇ ਭੱਜੇ ਨੱਠੇ ਪੈਂਦੇ ਥੋੜਾ ਚਿਰ ਤਾਂ ਉੱਥੇ ਮਾਰ ਧਾੜ ਜੋ ਪਈ, ਸਾਡੇ ਉੱਤੇ ਵੀ ਹਮਲਾ ਹੋਇਆ, ਸਾਡੇ ਬੰਦੇ ਚੱਕ ਦੇ ਮਾਰੇ ਗਏ ਸੀ।
ਅੱਛਾ।
ਕਿੰਨੇ ਕੁ ਮਾਰੇ ਗਏ?
ਪੰਦਰਾਂ ਪੰਜਾਹ ਕੁ ਬੰਦੇ ਮਾਰੇ ਗਏ ਸੀਗੇ।
ਅੱਛਾ।
ਫਿਰ ਉਹ ਉੱਥੇ ਕੈਂਪ ਵੱਜ ਗਿਆ ਸੀਗਾ ਸਲੀਮਪੁਰਾ ਤੇ ਸਿੱਧਵਾਂ ਸਲੀਮਪੁਰੇ ਉੱਥੇ।
ਹੂੰ।
ਅੱਛਾ।
ਤੇ ਉੱਥੇ ਦਾਲੇ ਪੇਲ ਦੇ ਸਾਰੇ ਨੇੜੇ ਦੇ ਪਿੰਡ ਉਹਨਾਂ ਨੇ ਇਕੱਠੇ ਕਰ ਲਏ, ਉੱਥੇ ਮਹੀਨਾ ਡੇਢ ਮਹੀਨਾ ਉੱਥੇ ਰਹੇ ਬੈਠੇ।
ਅੱਛਾ ਅੱਛਾ।
ਕੈਂਪ ਲੱਗ ਗਿਆ।
ਹਾਂਜੀ।
ਅੱਛਾ।
ਫਿਰ ਉਹ ਬ- ਬੰ- ਤੋਰ ਕੇ ਲਿਆਏ ਕੈਂਪ, ਫਿਰ ਚੌਂ ਦਿਨਾਂ ਚ ਇੱਥੇ ਉਤਰੇ।
ਅੱਛਾ।
ਅੱਛਾ।
ਉਹ ਰਾਹ 'ਚ ਫਿਰ ਕੋਈ ਅ,
ਨਹੀਂ, ਰਾਹ 'ਚ ਫਿਰ ਫੌਜੀ ਸੀਗੇ ਨਾਲ, ਉਹਨਾਂ ਨੇ ਗੜਬੜ ਨਹੀਂ ਹੋਣ ਦਿੱਤੀ।
ਅੱਛਾ।
ਫਿਰ ਇਹਦੇ ਕਸੂਰ ਆਣ ਕੇ ਇੱਥੇ ਫਿਰ
ਪੂਰਾ ਪਿੰਡ ਹੀ ਆ ਗਿਆ?
ਹਾਂਜੀ, ਵੀ ਜਿਹੜੇ ਉਹ ਪਿੰਡ ਦਾ ਵੀ ਏਦਾਂ ਨਾ ਕੋਈ ਕਿਤੇ ਚਲਾ ਗਿਆ, ਕੋਈ ਕਿਤੇ ਚਲਾ ਗਿਆ, ਕੋਈ ਕਿਸ ਤਰ੍ਹਾਂ ਦੇ ਆਪੋ ਆਪਣੇ ਚਲੇ ਗਏ ਨਾ ਪਿੰਡ।
ਅੱਛਾ।
ਕੋਈ ਜਲੰਧਰ ਦੇ ਜ਼ਿਲ੍ਹੇ 'ਚ ਨਕੋਦਰ ਕੈਂਪ ਬਣਿਆ ਸੀ, ਉੱਥੇ ਚਲੇ ਗਏ।
ਹੂੰ। ਅੱਛਾ।
ਏਦਾਂ ਜਿੱਥੇ ਕਿਤੇ ਕੰਪਾਂ ਕੈਂਪ ਇਕੱਠੇ ਬਣਾ ਤੇ ਨਾ ਫਿਰ ਉਧਰ ਉਹਨਾਂ ਨੇ ਬਸ ਉਹ ਬੰਦੇ ਬੁੜੀਆਂ ਤੇ ਸਾਡੀਆਂ ਕੱਢੀਆਂ ਸੀਗੇ ਬਾਹਰ, ਦੋ ਤਿੰਨ ਦਿਨ ਪਹਿਲਾਂ ਹੀ ਕੱਢਤੀਆਂ ਸੀਗੀਆਂ।
ਅੱਛਾ।
ਤੇ ਤੇ ਉਹ ਜਿਹੜੇ ਕੋਈ ਬੁੱਢੇ ਠੇਰੇ ਰਹੇ ਸੀ ਨਾ, ਜਾਂ ਉਹ ਜੋ ਜਰੀਏ ਵੀ ਹੁੰਦੇ ਬਾਈ ਕੋਈ ਨਹੀਂ ਜਾਂਦੇ ਜਾਂ ਜਾਂਦੇ, ਉਹ ਮਾਰੇ ਗਏ ਸੀਗੇ।
ਹੂੰ।
ਉਹਨਾਂ ਨੇ ਉਹਨਾਂ ਕਿਤੇ ਘੇਰਾ ਪਾ ਕੇ ਤੇ ਸਭ ਕੁਝ।
ਜਿਹੜੇ ਉੱਥੇ ਰਹਿ ਗਏ ਸੀ ਵੀ ਅਸੀਂ ਨਹੀਂ ਜਾਣਾ?
ਹਾਂ ਹਾਂ ਜੀ। ਆਹੋ।
ਅੱਛਾ।
ਉਹ ਮਰ ਮੁਰ ਗਏ ਬੁੱਢੇ ਠੇਰੇ ਜਿਹੜੇ ਸੀ।
ਉਹ ਕਿਹਨਾਂ ਨੇ ਹਮਲਾ ਕੀਤਾ? ਸਿੱਖਾਂ ਨੇ ਕੀਤਾ?
ਸਿੱਖਾਂ ਨੇ, ਸਿੱਖਾਂ ਨੇ, ਸਿੱਖਾਂ ਨੇ।
ਅੱਛਾ।
ਹਾਂ।
ਮਿਲਟਰੀ ਨੇ ਤਾਂ ਨਹੀਂ ਨੁਕਸਾਨ ਦਿੱਤਾ ਤੁਹਾਨੂੰ?
ਨਹੀਂ ਨਹੀਂ, ਮਿਲਟਰੀ ਨੇ ਨਹੀਂ ਕੋਈ ਕੀਤਾ ਸੀ। ਉਹ ਕਿਸੇ ਪਰੇ ਕੀਤਾ, ਉਹ ਉਹ ਵੀ ਸਿੱਖਾਂ ਨੇ, ਉਹ ਮੁਸਲਮਾਨਾਂ ਨੂੰ ਕੋਈ ਸਾਨੂੰ ਛੱਡਿਆ ਹੀ ਉਹ ਰਾਹ 'ਚ ਉੱਥੇ ਲਿਆ ਕੇ ਇੱਕ ਥਾਂ ਉੱਥੇ ਬੰਦੇ ਫ- ਮਾਰ ਦਿੱਤੇ ਤੇ ਬੁੜੀਆਂ ਫੜ ਲਈਆਂ ਉਹਨਾਂ ਨੇ।
ਅੱਛਾ।
ਹਾਂਜੀ, ਹਾਂ, ਧੋਖਾ ਕੀਤਾ, ਵਿੱਚੋਂ ਫੜ ਲਈਆਂ ਉਹਨਾਂ ਉੱਥੇ ਕੀ ਸੀ, ਹਕੂਮਤ ਉਹਨਾਂ ਦੀ ਸੀਗੀ।
ਧੋਖੇ ਨਾਲ ਮਾਰਤਾ।
ਅੱਛਾ।
ਮਿਲਟਰੀ ਆਪਣੀ ਤਾਂ ਹੈ ਹੀ ਨਹੀਂ ਸੀ ਉਦੋਂ ਇੱਥੇ, ਬਾਹਰਲੇ ਮੁਲਕਾਂ 'ਚ ਪਈ ਸੀਗੀ।
ਹਾਂ। ਹੂੰ ਹੂੰ।
ਲੜਾਈ ਨਵੀਂ ਨਵੀਂ ਮੁੱਕੀ ਸੀ ਜਿਹੜੀ ਤਾਂ।
ਅੱਛਾ।
ਉੱਥੇ ਉਹਨਾਂ ਦੀ ਮਿਲਟਰੀ ਸੀ ਹਿੰਦੂਆਂ ਦੀ ਇੱਥੇ ਬਸ। ਜਾਂ ਪਈਆਂ ਪਹਿਲਾਂ ਅੱਠ ਨੌ ਦਿਨ, ਇੱਕ ਦਿਨ ਪੈਂਦੀ ਰਹੀ, ਫਿਰ ਥੋੜੇ ਦਿਨ ਛੱਡ ਕੇ, ਮਹੀਨਾ ਕੁ ਛੱਡ ਕੇ ਫਿਰ ਅੱਠ ਨੌ ਦਿਨ ਪੈਂਦੀ ਰਹੀ।
ਅੱਛਾ।
ਬਹੁਤ ਬਾਰਿਸ਼ ਹੋਈ ਸੀ ਉਦੋਂ।
ਅੱਛਾ।
ਤੇ ਮਗਰੋਂ ਫਿਰ ਇਹ ਆਹ ਕੰਮ ਹੋਏ। ਖਾਣ ਪੀਣ ਦਾ ਪਹਿਲਾਂ ਤੇ ਜੋ ਘਰ ਦਾ ਆਪਣੇ ਬੈਠੇ ਤੇ ਹੁੰਦੇ ਸੀ, ਫਿਰ ਜਦ ਰਿਸ਼ਤੇਦਾਰਾਂ ਚਲਾ ਗਿਆ ਉਹ ਤੋਂ ਖਾਣ ਪੀਣ ਨੂੰ ਲੱਭਦਾ ਰਿਹਾ। ਫਿਰ ਕੈਂਪ ਜਾ ਕੇ ਤੇ ਫਿਰ ਕੈਂਪ 'ਚ ਵੀ ਰਾਸ਼ਨ ਰੂਸ਼ਨ ਦੇ ਲੱਭ ਗੁਜ਼ਾਰੇ ਹੁੰਦੇ ਰਹੇ।
ਗੁਜ਼ਾਰਾ ਹੁੰਦਾ ਰਿਹਾ।
ਜੀ ਹਾਂ।
ਅੱਛਾ।
ਆ ਜਵਾਰ ਤੇ ਆਟਾ ਜਾਂਦਾ ਰਿਹਾ।
ਹੂੰ।
ਕਿ ਫਿਰ ਉਹਨਾਂ ਨੇ ਘੇਰਾ ਪਾ ਲਿਆ ਚਾਰ ਚੁਫੇਰੇ।
ਹੂੰ।
ਇੱਕ ਪਾਸੇ ਦਾ ਥੋੜਾ ਜਿਹਾ ਰਾਹ ਖੁੱਲ੍ਹਾ ਸੀ, ਉਦੋਂ ਦੀ ਕੋਈ ਜਿਹੜੀ ਜੋਰਾਵਰ ਤਾਂ ਤੰਦਰੁਸਤ ਬੰਦੇ ਸੀ ਨਿਕਲ ਨਿਕਲ ਗਏ।
ਅੱਛਾ ਜੀ।
ਤੇ ਬਾਕੀ ਬੁੱਢੇ ਠੇਰੇ ਮਾਰੇ ਮੁਰੇ ਗਏ।
ਉੱਥੋਂ ਦੇ ਕੋਈ ਮਸ਼ਹੂਰ ਬੰਦਿਆਂ ਦੇ ਨਾਂ ਦੱਸੋ ਉਸ ਟਾਈਮ ਤੁਹਾਡੇ ਪਿੰਡ ਦੇ।
ਕਿੱਥੇ ਉਹਦੇ? ਖੈਰ ਮੁਹੰਮਦ ਸੀ, ਇੱਕ ਚੰਦੂ ਸੀਗਾ, ਏਦਾਂ ਦੇ ਬੰਦੇ ਸੀਗੇ।
ਹਾਂ। ਤੇ ਇਹਨਾਂ ਸਿੱਖਾਂ ਚੋਂ?
ਸਿੱਖਾਂ ਦਾ ਹਰਬੰਸ ਸਿੰਘ ਸੀਗਾ ਤੇ ਜ਼ੈਲਦਾਰ ਸੀ ਤੇ ਉਹ ਕਿਸ਼ਨਪੁਰੇ ਦਾ।
ਅੱਛਾ।
ਇੱਕ
ਆਪਣਾ ਜੈਲਦਾਰ ਸੀ ਕਿਸ਼ਨਪੁਰੇ ਦਾ? ਕੀ ਨਾਂ ਸੀ?
ਜਾ ਜਾ ਜਾ। ਹਾਂ, ਹਰਬੰਸ ਸਿੰਘ ਸੀਗਾ ਉਹਦਾ ਨਾਂ।
ਅੱਛਾ।
ਉਹਨੇ ਹਮਲਾ ਕਰਾਇਆ ਸੀਗਾ।
ਉਹਨੇ ਕਰਾਇਆ।
ਜਾ।
ਅੱਛਾ, ਹੋਰ ਕੋਈ ਸਿੱਖਾਂ ਚੋਂ?
ਹੋਰ ਕੋਈ ਮਸ਼ਹੂਰ ਸੀਗੇ, ਹੁਣ ਆਪਾਂ ਕਿਹੜਾ ਉਹਨੇ ਲੈ ਜਾਣ।
ਵੱਡੇ ਵੱਡੇ ਜ਼ਿਮੀਂਦਾਰ ਸੀਗੇ ਜਾਂ ਛੋਟੇ ਮੋਟੇ ਸੀ?
ਏਦਾਂ ਹੀ ਬਸ ਦੋ ਚਾਰ ਚਾਰ ਦਸ ਦਸ ਕਿੱਲਿਆਂ ਦੇ ਮਾਲਕ ਹੀ ਸੀ।
ਤੁਹਾਡਾ ਕਿੰਨਾ ਕੁ ਰਕਬਾ ਸੀ?
ਸਾਡਾ ਵੀ ਪੰਜ ਛੇ ਕਿੱਲੇ ਸੀਗੇ ਉੱਥੇ।
ਇਹ ਕੀ ਵਾਹੀ ਸ਼ਾਹੀ ਕੀ ਕਰਦੇ ਸੀ?
ਵਾਹੀ ਵਾਹੀ ਦਾ ਹੀ ਕੰਮ ਕਰਦੇ ਸੀ।
ਕੀ ਬੀਜਦੇ ਹੁੰਦੇ ਸੀ?
ਆ ਮੱਕੀਆਂ, ਕਣਕਾਂ, ਆਹ ਬਾਜਰੇ, ਗੁਆਰੇ, ਜਵਾਰਾਂ, ਬਸ ਇਹੋ ਕੁਛ ਵੀ।
ਅੱਛਾ। ਖਰਾਸ ਖਰੂਸ ਹੁੰਦੇ ਸੀ ਪਿੰਡ 'ਚ?
ਖਰਾਸ?
ਹਾਂਜੀ।
ਹਾਂਜੀ, ਖਰਾਸ ਸੀਗੇ।
ਉਹ ਕਿਹਨਾਂ ਦੇ ਸੀ?
ਉਹ ਲੁਹਾਰਾਂ ਦੇ ਲਾਏ ਸੀਗੇ।
ਅੱਛਾ, ਉਹ ਉਹ ਵੀ ਆਪਣੇ ਇੱਧਰ ਹੀ ਆ ਗਏ ਜਾਂ ਉੱਥੇ ਰਹਿ ਗਏ?
ਇੱਧਰ ਹੀ ਆ ਗਏ, ਉਹ ਮੁਸਲਮਾਨ ਸੀਗੇ ਉਹ ਤਾਂ।
ਅੱਛਾ।
ਕੀ ਨਾਂ ਸੀ ਉਹਨਾਂ ਦਾ?
ਇੱਕ ਨਾ ਖੈਰ ਸੀਗਾ, ਇੱਕ ਨਾ ਉਹ ਨਾਂ ਹੀ ਨਹੀਂ ਹੁਣ ਆਉਂਦੇ। ਫੱਤੂ ਫੱਤੂ ਸੀਗਾ, ਅਲੀ ਮੁਹੰਮਦ ਸੀਗਾ, ਇਹ ਸੀਗਾ ਉਹਦਾ, ਉਹ ਨਾਂ ਨਹੀਂ ਮੈਨੂੰ ਹੁਣ ਆਉਂਦਾ ਉਹਦਾ, ਬੂਟਾ, ਬੂਟਾ ਨਾਈ ਸੀ।
ਅੱਛਾ।
ਬੂਟਾ ਨਾਈ।
ਹਾਂਜੀ।
ਵਿਆਹਾਂ ਸ਼ਾਦੀਆਂ ਤੇ ਕੀ ਹੁੰਦਾ ਸੀ ਉੱਥੇ? ਕਿਵੇਂ ਮਤਲਬ ਆਪਸ 'ਚ ਆਉਣ ਜਾਣ ਹੈ ਸੀ?
ਵਿਆਹ, ਹਾਂ, ਵਿਆਹ ਸ਼ਾਦੀਆਂ ਦੇ ਇੱਕ ਦੂਜੇ ਦੇ ਜਾਂਦੇ ਸੀਗੇ।
ਸਿੱਖਾਂ ਦੇ ਜਾਂ ਹਿੰਦੂਆਂ ਦੇ ਜਾਂ ਆਉਂਦੇ ਜਾਂਦੇ ਸੀ ਆਪਸ 'ਚ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਕਿਵੇਂ ਸੀ ਉਹਨਾਂ ਦਾ ਸੁਭਾਅ ਤੁਹਾਡੇ ਨਾਲ?
ਸੁਭਾਅ ਤੇ ਇਦਾਂ ਹੀ ਆ, ਬਰਾਤ ਆਉਣੀ ਤਾਂ ਫਿਰ ਰੋਟੀ ਰੋਟੀ ਇਦਾਂ ਉਹਨਾਂ ਇੱਥੇ ਕਰਦੇ ਰਾਹ ਤੁਹਾਨੂੰ ਤਾਂ ਇਦਾਂ ਹੀ ਹੁੰਦੀਆਂ ਸੀ।
ਅੱਛਾ, ਮਤਲਬ ਅਮਨ ਸਕੂਨ ਸੀ, ਸ਼ਾਂਤੀ ਸੀ।
ਹਾਂਜੀ, ਉਹ ਤਾਂ ਪਹਿਲੇ ਤੇ ਅਮਨ ਹੀ ਸੀ ਨਾ।
ਹਾਂ, ਫਿਰ ਇਹ ਕੀ ਰੌਲਾ ਪੈ ਗਿਆ ਵਿੱਚ, ਕਿੱਦਾਂ ਇਹ ਬਣ ਗਈ ਗੱਲ?
ਰੌਲਾ ਫਿਰ ਜਦੋਂ ਫਿਰ ਉਹ ਪਾਕਿਸਤਾਨ ਤੇ ਇੰਡੀਆ ਬਣਿਆ ਤੇ ਫਿਰ ਬਸ ਕੋਈ ਪਤਾ ਨਹੀਂ, ਇੱਧਰੋਂ ਪਹਿਲਾਂ ਸ਼ਰਾਰਤ ਇੱਕ ਚੱਲੀ ਗਿਆ, ਫਿਰ ਉੱਧਰ ਹੋਣ ਲੱਗ ਪਏ ਇਸ ਤਰ੍ਹਾਂ।
ਅੱਛਾ।
ਤੁਹਾਡੇ ਵਡਾ ਕਵਾਂਗੇ, ਇੱਕ ਦੋ ਪਿੰਡਾਂ ਦੇ ਇੰਦਗਾੜ ਹੋਇਆ ਫਿਰ।
ਇੱਥੇ ਫਿਰ ਕਿਹੜੇ ਕਿਹੜੇ ਇਲਾਕੇ 'ਚ ਬੈਠੇ ਤੁਸੀਂ ਕਿ ਡਾਇਰੈਕਟ ਇੱਥੇ ਹੀ ਆ ਗਏ ਗੜੇ ਟਹਿਲ 'ਚ?
ਇੱਥੇ ਫਿਰ ਸਾਡੇ ਰਿਸ਼ਤੇਦਾਰ ਸੀ ਪਹਿਲਾਂ ਇੱਧਰ ਰਿਆਸਤ ਦੇ ਚਿਸ਼ਤੀਆਂ ਦੇ ਕੋਲ ਬੈਠੇ ਸੀ ਉੱਥੋਂ ਤੁਸੀਂ ਆਹ ਕਿੱਥੇ ਗਈ ਆ ਯਾਰ, ਲਾਹੌਰ ਦੇ ਕੋਲ ਪਰਲੇ ਪਾਸੇ ਕਸੂਰ ਆ ਗਿਆ ਕੈਂਪ, ਉੱਥੇ ਲੱਗ ਗਿਆ, ਦੋ ਤਿੰਨ ਦਿਨ ਉੱਥੇ ਰਹੇ, ਫਿਰ ਉੱਥੋਂ ਗੱਡੀ ਬੈਠੇ ਤਾਂ ਫਿਰ ਇਹ ਇੱਥੇ ਚਲੇ ਆ ਚਲੇ ਗਏ, ਉੱਥੇ ਰਹੇ ਪੰਜ ਦੋ ਤਿੰਨ ਮਹੀਨੇ, ਫਿਰ ਇੱਥੇ ਆ ਗਏ ਬਸ ਇੱਥੇ।
ਕਸੂਰ?
ਅੱਛਾ ਨਾ, ਤੇ ਸਿੱਖਾਂ ਨਾਲ ਫਿਰ ਯਾਰੀ ਦੋਸਤੀ ਤਾਂ ਹੈ ਸੀ ਵਡੇਰਿਆਂ ਦੀ?
ਹਾਂ, ਵਡੇਰਿਆਂ ਤਾਂ ਸੀ, ਲੈਣ ਦੇਣ ਸੀਗਾ, ਜ਼ਿਮੀਂਦਾਰ ਦਾ ਇੱਕ ਕਾਰੋਬਾਰ, ਲੈਣਾ ਦੇਣਾ ਬਸ, ਰੋ- ਰੋਟੀ ਲੱਗਦਾ ਨਹੀਂ ਸੀਗਾ ਤੇ ਹੋਰ ਉਹਦਾ ਤਾਂ ਲੈਣ ਦੇਣ ਹੁੰਦਾ ਸੀ ਨਾ।
ਉਹਨਾਂ ਦੇ ਕੋਈ ਨਾਂ ਪਤਾ?
ਹੈਂ, ਮੈਂ ਐਡੇ ਨਹੀਂ ਜਾਣਦਾ। ਜ਼ਿਮੀਂਦਾਰਾਂ ਨਾਲ ਛੇ ਮਹੀਨੇ ਕੰਮ ਮਾੜਾ ਮੋਟਾ ਕਰਾਈ ਜਾਣਾ, ਦਾਣੇ ਥੋੜੇ ਬਹੁਤ ਦੇ ਦਿੰਦੇ ਸੀ ਉਹਨਾਂ ਨੂੰ ਛੇ ਮਹੀਨੇ ਮਗਰੋਂ।
ਅੱਛਾ ਅੱਛਾ।
ਪਿੰਡਾਂ ਦੇ ਵਿੱਚ ਜਿਹੜੇ ਬਾਬੇ ਹੁੰਦੇ ਬੈਠੇ, ਸੱਥ ਜਿਹੜੇ ਉਹ ਬਣਾ ਕੇ ਬੈਠੇ ਹੁੰਦੇ ਬੋਹੜਾਂ ਦੀਆਂ ਛਾਵਾਂ ਥੱਲੇ ਜਾਂ ਏਦਾਂ, ਉਹ ਚੌਕਾਂ ਦੇ ਵਿੱਚ, ਉਹ ਤੁਹਾਡੇ ਦੌਰ 'ਚ ਹੁੰਦੇ ਸੀ ਏਦਾਂ?
ਹਾਂ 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 ਆਹੋ, ਹੁੰਦੇ ਸੀ ਨਾ।
ਅੱਛਾ। ਤੇ ਤੁਸੀਂ ਨਿੱਕੇ ਹੁੰਦੇ ਕੀ ਖੇਡਾਂ ਖੂਡਾਂ ਖੇਡਦੇ ਸੀ? ਟਾਇਰ ਭਜਾਉਂਦੇ ਹੁੰਦੇ ਸੀ ਜਾਂ ਕੀ ਕਰਦੇ ਸੀ?
ਖੇਡਾਂ ਕੌਡੀਆਂ ਕੁੜੀਆਂ ਨਾਲ ਖੇਡਦੇ ਹੁੰਦੇ ਸੀਗੇ, ਰੀਟੇ ਕੌਡੀਆਂ ਹੋ ਗਈਆਂ ਜਾਂ ਭੁੱਲ ਲਿਆ, ਕੁਸ਼ਤੀ ਖੇਡ ਲਈ, ਦੌੜਾਂ ਲਾ ਲਈਆਂ, ਆਹ ਹਾਕੀ ਅੱਜ ਦਾ ਖੇਡਦੇ ਆ, ਰੇੜਾ ਰੂੜਾ ਖੇਡਦੇ ਆ ਜਾਂ ਗੁੱਲੀ ਡੰਡਾ ਖੇਡਦੇ, ਇਹੋ ਜਿਹੀਆਂ ਖੇਡਾਂ ਹੁੰਦੀਆਂ ਸੀ।
ਅੱਛਾ। ਹਾਂ। ਹਾਂ। ਤੁਸੀਂ ਕੀ ਖੇਡਦੇ ਹੁੰਦੇ ਸੀ?
ਹੈਂ, ਆ ਗੁੱਲੀ ਡੰਡਾ ਨਹੀਂ ਹੁੰਦਾ, ਗੁੱਲੀ ਇੱਕ ਬਣਾਈ ਹੁੰਦੀ ਸੀ ਉਹ ਬਣਾ ਤਾਂ ਨੂੰ ਬਣਾ ਕੇ ਤਾਂ ਮਾਰ ਟੋਲਾ ਲਾਉਣਾ,
ਕੀ ਖੇਡਦੇ ਸੀ ਤੁਸੀਂ? ਹਾਂ, ਟੁੱਲ ਲਾਉਂਦੇ ਸੀਗੇ। ਹਾਂ, ਤੇ ਕਿਸੇ ਦੇ ਨਿਸ਼ਾਨਾ ਵੀ ਲਾਇਆ ਕਿ ਨਹੀਂ? <laughs>
ਅੱਛਾ।
ਏਦਾਂ ਦੀਆਂ ਖੇਡਾਂ ਸੀ ਉਹ।
ਮੇਲੇ ਵੀ ਹੁਣ ਲੱਗਦੇ ਸੀ?
ਹਾਂ, ਮੇਲੇ ਸਾਡੇ ਲੱਗਦਾ ਕਈ ਫਿਰ ਸੀਗਾ, ਲੱਗਦਾ ਹੁੰਦਾ ਮੇਲਾ।
ਕੀ ਨਾਂ ਉਹਦਾ ਮੇਲੇ ਦਾ?
ਉਹ ਬਾਬਾ ਫਤਿਹ ਅਲੀ ਵੱਜਦਾ ਸੀਗਾ।
ਅੱਛਾ, ਕਿਹੜੇ ਪਿੰਡ ਦਾ ਸੀ ਉਹ?
ਛੇ- ਉਹ Kishanpura ਹੀ ਸੀਗਾ, ਮੁਸਲ- ਮੁਸਲਮਾਨ ਸੀਗਾ।
ਕਿਸ਼ਨਪੁਰੇ।
ਛੇ- ਸਾਲ ਮਗਰੋਂ ਮੇਲਾ ਲੱਗਦਾ ਚੌਦਾਂ ਸੋਲਾਂ ਹਾੜ ਨੂੰ।
ਸੋਲਾਂ ਹਾਲ।
ਜੀ।
ਜਾਂਦੇ ਹੁੰਦੇ ਸੀ ਮੇਲੇ ਤੇ?
ਹਾਂ, ਤੇ ਉਹ ਦੇਖਦੇ ਰਹੇ ਹਾਂ, ਦੋ ਤਿੰਨ ਦਿਨ ਰਹਿੰਦਾ ਸੀ ਮੇਲਾ ਉਹ।
ਫੇਰ ਜਲੇਬੀਆਂ ਜਲੂਬੀਆਂ ਚੰਗੀਆਂ ਚ?
ਹਾਂ, ਜਲੇਬੀਆਂ ਜਲੂਬੀਆਂ ਬਹੁਤ ਨਿਕਲਦੀਆਂ ਸੀ, ਕਵਾਲੀ ਹੁੰਦੀ ਹੁੰਦੀ ਸੀ, ਬਾਕੀ ਆ ਭੂੜੇ ਭਗਾੜੇ ਆਉਂਦੇ ਜਾਂਦੇ ਹੁੰਦੇ ਸੀਗੇ।
ਹਾਂ।
ਤੇ ਸਿੱਖ ਵੀ ਆਉਂਦੇ ਸੀ
ਸਿੱਖ ਵੀ ਤੇ ਉੱਥੇ ਮੰਨਦੇ ਸੀ ਉਹ ਵੀ ਉਹਨਾਂ ਨੂੰ।
ਬਾਬਿਆਂ ਨੂੰ?
ਹਾਂ।
ਅੱਛਾ।
ਫਿਰ ਆ ਗਾਣੇ ਸ਼ਾਣੇ ਹੁੰਦੇ ਸੀਗੇ।
ਗਾਣੇ ਕਿਵੇਂ ਦੇ ਸੁਣਦੇ ਸੀ?
ਉਹ ਢੱਡਾ ਸ਼ਾਨਗੀਆਂ ਵਾਲੇ ਹੁੰਦੇ, ਕੋਈ ਮੁਸਲਮਾਨਾਂ ਦੀਆਂ ਕਵਾਲੀਆਂ ਹੋਣੀਆਂ, ਨਕਲੀਏ ਹੋਣੇ, ਏਦਾਂ ਦੇ।
ਅੱਛਾ।
ਪਿੰਡ ਦੀ ਯਾਦ ਆਉਂਦੀ ਹੈ ਵੈਸੇ?
ਪਿੰਡ ਦਾ ਹਾਂ, ਯਾਦ ਤੇ ਆਉਂਦੀ ਆ।
ਦਿਲ ਕਰਦਾ ਜਾਣ ਨੂੰ?
ਹੁਣ ਉੱਥੇ ਕੀ ਜਾਣਾ ਹੁਣ।
ਹੂੰ।
ਨਹੀਂ, ਜੇ ਕਿਤੇ ਸਬੱਬ ਲੱਗੇ ਜਾਓਗੇ, ਵੇਖੋਗੇ ਪਿੰਡ ਆਪਣਾ, ਘਰ ਆਪਣਾ?
ਹਾਂ, ਪਛਾਣ ਸਕਦੇ ਆ।
ਅੱਛਾ, ਮਤਲਬ ਚਾਅ ਹੈ ਪਿੰਡ ਆਪਣਾ ਵੇਖਣ ਨੂੰ।
ਹਾਂ।
ਵਾਹ ਜੀ ਵਾਹ।
ਬਾਹਰ ਖੇਤ ਵੀ ਪਛਾਣ ਲਓਗੇ ਜਾ ਕੇ?
ਹਾਂ, ਖੇਤ ਵੀ ਪਛਾਣ ਸਕਦੇ ਆ।
ਅੱਛਾ।
ਘਰ ਕਿੱਥੇ ਕੁ ਸੀ ਤੁਹਾਡਾ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਦੱਖਣ ਵਾਲੇ ਪਾਸੇ, ਇੱਧਰਲੇ ਪਾਸੇ ਸੀਗਾ, ਪੱਤੀ ਦੇ ਵਿੱਚ।
ਅੱਛਾ।
ਕਿੱਦਾਂ ਦਾ ਸੀ ਘਰ?
ਘਰ ਤਾਂ ਕੱਚਾ ਹੀ ਸੀਗਾ ਉਦੋਂ, ਪੱਕੇ ਘੱਟ ਹੀ ਹੁੰਦੇ ਸੀਗੇ ਮਕਾਨ।
ਅੱਛਾ, ਲਾਗੇ ਕਿਹੜੇ ਕਿਹੜੇ ਸੀ, ਮਤਲਬ ਕੋਈ ਮਸ਼ਹੂਰ ਕੋਈ ਥਾਂ ਹੈ ਸੀ, ਕੋਈ ਗੁਰਦੁਆਰਾ ਸੀ, ਮਸਜਿਦ ਸੀ ਜਾਂ ਕੀ?
ਨਹੀਂ ਨਹੀਂ, ਗੁਰ ਗੁਰਦੁਆਰਾ ਕੋਈ ਨਹੀਂ ਸਾਡੇ ਤਾਂ।
ਮਸਜਿਦ ਹੁੰਦੀ ਸੀ?
ਹਾਂ, ਮਸੀਤਾਂ ਸੀ।
ਅੱਛਾ।
ਇੱਕ ਸੁਨਿਆਰਾਂ ਦਾ ਘਰ ਸੀ, ਉਹ ਵੀ ਰੱਖਿਆ ਸੀ, ਕੋਈ ਅਫਸਰ ਆਵੇ ਹਿੰਦੂ ਤੇ ਸਿੱਖ, ਕੋਈ ਅਫਸਰ ਰੋਟੀ ਟੱਕ ਪਕਾਉਣ ਨੂੰ ਰੱਖਿਆ ਸੀ, ਉਹਦਾ ਹੈ ਨਹੀਂ ਸੀ ਕੋਈ ਵੀ ਸਿੱਖ ਦਾ।
ਕੀ ਨਾਂ ਸੀ ਉਹਦਾ ਸੁਨਿਆਰੇ ਦਾ?
ਉਹਦੇ ਬੂਟਾ ਸੀਗਾ।
ਬੂਟਾ ਸੁਨਿਆਰਾ।
ਜੀ ਹਾਂ।
ਅੱਛਾ।
ਉਹ ਹਿੰਦੂ ਸੀ?
ਆਹੋ।
ਅੱਛਾ।
ਸਿੱਖ ਸਰਦਾਰ ਕੋਈ ਨਹੀਂ ਸੀ?
ਨਹੀਂ ਨਹੀਂ, ਸਿੱਖ ਸਾਡੇ ਹੈ ਹੀ ਨਹੀਂ ਸੀ, ਉਹ ਕਿਸ਼ਨਪੁਰੇ ਚ ਸੀਗੇ ਸਿੱਖ ਸਾਡੇ।
ਅੱਛਾ, ਕਿਸ਼ਨਪੁਰੇ ਚ ਸੀ।
ਹਾਂ।
Kishanpura ਕਿੰਨੇ ਦੂਰ ਸੀ ਜੀ ਆਪਣੇ ਤੋਂ?
ਐ ਥੋੜੀ ਦੂਰ ਸੀ, ਮੀਲ ਕੀ ਵਾਟ ਸੀ ਜੀ।
ਇੱਕ ਮੀਲ।
ਜੀ ਹਾਂ।
ਅੱਛਾ, ਉਹ ਬਹੁਤ ਵੱਡਾ ਪਿੰਡ ਸੀ?
ਹਾਂ, ਇੱਕ ਕੋਕਰੀ ਬਹੁਤ ਵੱਡਾ ਸੀ, ਉਹ ਵੀ ਤਿੰਨਾਂ ਚੌਂ ਮੀਲਾਂ ਦੇ ਸਾਡੇ ਸੀਗਾ।
ਅੱਛਾ, ਕੋਕਰੀ।
ਹਾਂਜੀ।
ਅੱਛਾ।
ਕੋਕਰੀ 'ਚ ਵੀ ਬਹੁਤ ਕੌਮਾਂ ਸੀਗੀਆਂ, ਤੇ ਕਿਸ਼ਨਪੁਰੇ 'ਚ ਵੀ ਸਾਰੀਆਂ ਹੀ ਕੌਮਾਂ ਸੀਗੀਆਂ, ਬਹੁਤ ਕੌਮਾਂ ਸੀਗੀ ਉੱਥੇ। ਚੂੜੇ ਕੀ, ਸੈਂਸੀ ਕੀ, ਕਰਾੜ ਕੀ, ਸਿੱਖ ਕੀ, ਸਭ ਬਹੁਤ ਕੌਮਾਂ ਸੀਗੀਆਂ।
ਹਾਂ, ਬਹੁਤ ਕੌਮਾਂ।
ਚੂੜੇ ਬਹੁਤ ਸੀਗੇ। ਗੁਰਦੁਆਰਾ ਸੀਗਾ ਬਹੁਤ ਵੱਡਾ ਉੱਥੇ।
ਗੁਰਦੁਆਰਾ ਵੀ ਹੈ ਸੀ ਕਿਸ਼ਨਪੁਰੇ?
ਹਾਂ, ਉੱਥੇ ਸਿਆੜੇ ਕਿਸ਼ਨਪੁਰੇ ਦਾ ਸੀ ਨਾ।
ਅੱਛਾ।
ਹਾਂ।
ਤੇ ਤੁਸੀਂ ਸੌਦਾ ਸੂਦਾ ਲੈਣ ਕਿੱਥੋਂ ਜਾਂਦੇ ਸੀ, ਖਾਣ ਪੀਣ ਵਾਲੀਆਂ ਸ਼ੈਵਾਂ?
ਬਸ ਇੱਥੋਂ ਪਿੰਡ ਚ ਲੈਣੀਆਂ, ਸ਼ਹਿਰ ਸਾਡੇ ਲੱਗਦਾ ਸੀਗਾ, ਹਾਂ, ਜਗਰਾਵਾਂ ਲੱਗਦਾ ਸੀ ਨੇੜੇ।
ਅੱਛਾ।
ਅੱਛਾ, ਜਗਰਾਉਂ ਨੇੜੇ ਸੀ।
ਜਾਂ ਮੋਗਾ ਲੱਗਦਾ ਸੀਗਾ।
ਮੋਗਾ।
ਮੋਗਾ ਨੇੜੇ ਸੀਗਾ।
ਹਾਂ।
ਤੇ ਜਾਂਦੇ ਹੁੰਦੇ ਸੀ ਫਿਰ ਸ਼ਹਿਰ ਨੂੰ?
ਹਾਂ, ਜਾਂਦੇ ਰਹੇ ਹਾਂ।
ਵਾਹ ਬਈ ਵਾਹ। ਸ਼ਹਿਰ ਦੀ ਰੌਣਕ ਕਿਹੋ ਜਿਹੀ ਸੀ, ਕਿੱਦਾਂ ਦੇ ਸ਼ਹਿਰ?
ਹਾਂ ਜੀ, ਚੰਗੀ ਸੀ ਰੌਣਕ।
ਅੱਛਾ। ਹੋਰ ਕੋਈ ਪੁਰਾਣੀ ਕੋਈ ਗੱਲ ਕੋਈ ਉਧਰ ਦੀ ਜਿਹੜੀ ਯਾਦ ਅੱਜ ਵੀ ਆਉਂਦੀ ਹੋਵੇ ਤੁਹਾਨੂੰ?
ਨਵੀਂ ਯਾਦ ਹੋਰ ਆਪਾਂ ਨੂੰ ਕੀ ਆਉਣੀ। ਬਾਣੀਆਂ ਦੀ ਉੱਤੇ ਕਿਸ਼ਨਪੁਰੇ ਸੀਗੀਆਂ ਇੱਕ ਦੋ ਦੁਕਾਨਾਂ, ਮਾਲੀ ਮਾਲੀ ਕੇ ਵੱਜਦੇ ਸੀਗੇ।
ਮਾਲੀ ਕੇ।
ਹਾਂ।
ਅੱਛਾ।
ਇੱਕ ਰਾਮ ਸੀਗਾ ਉੱਥੇ ਦਾ, ਸਿੱਖ ਸੀਗਾ ਕੋਈ ਫੌਜੀ ਰਿਟਾਇਰ ਹੋਇਆ ਅੱਜ ਕੱਲ੍ਹ ਸੂਬੇਦਾਰ, ਉਹ ਚੰਗਾ ਸੀ ਬੰਦਾ ਦੱਸਦੇ ਆ।
ਰਾਮ ਸੀ ਉਹਦਾ ਨਾਂ?
ਹਾਂ, ਰਾਮ।
ਰਾਮ ਸਿੰਘ।
ਹਾਂ।
ਅੱਛਾ, ਤੇ ਉਹ ਠੀਕ ਸੀਗਾ, ਆਉਂਦਾ ਜਾਂਦਾ ਸੀ ਤੁਹਾਡੇ ਕੋਲ ਵੀ?
ਨਹੀਂ, ਉਹ ਸਿਆਣਾ ਬੰਦਾ ਸੀ ਉਹ ਤਾਂ।
ਪਿੰਡ ਦਾ ਹੀ ਸੀ?
ਹਾਂ, ਪਰੇ ਸੀ।
ਕਿਸ਼ਨਪੁਰੇ ਦਾ।
ਕਿਸ਼ਨਪੁਰੇ ਦਾ ਸੀ ਨਾ।
ਅੱਛਾ ਅੱਛਾ, ਰਾਮ ਸਿੰਘ ਸੂਬੇਦਾਰ ਸੀਗਾ।
ਹਾਂਜੀ। ਪੰਚਾਇਤ ਵੀ ਉੱਥੇ ਚੌਕੀ ਸੀਗੀ, ਥਾਣਾ ਵੀ ਸੀਗਾ ਦੂਰੋਂ ਦੇ। ਕਿਸ਼ਨਪੁਰੇ ਮਸੀਤੇ ਬਹੁਤ ਖਜੂਰ ਬਹੁਤ ਲੰਮੀ, ਦੋ ਮੀਲਾਂ ਤੋਂ ਦਿਸ ਪੈਂਦੀ ਸੀ ਉਹ ਖਜੂਰ, ਬਹੁਤ ਉੱਚੀ ਸੀ।
ਬਹੁਤ ਉੱਚੀ ਸੀ।
ਜੀ ਹਾਂ।
ਮਸੀਤੇ ਲੱਗੀ ਸੀ?
ਆ ਮਸਜਿਦ ਦੇ ਵਿੱਚ ਲੱਗੀ ਸੀ।
ਅੱਛਾ।
ਅੱਛਾ, ਮਸਜਿਦ ਦੇ ਵਿੱਚ ਦੂਰੋਂ ਨਜ਼ਰ ਆਉਂਦੀ ਸੀ ਖਜੂਰ ਉਹ।
ਜੀ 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 ਜੀ।
ਪਤਾ ਨਹੀਂ ਉਹ ਹੁਣ ਵੀ ਹੋਵੇ।
ਪਤਾ ਨਹੀਂ ਹੋਰ ਕਿ ਨਾ।
ਅੱਛਾ, ਫਿਰ ਕਿਵੇਂ ਕਿਵੇਂ ਤੁਸੀਂ ਉਹ ਚਿਸ਼ਤੀਆਂ ਤੋਂ ਆ ਗਏ ਇੱਥੇ ਗੜੇ ਮੋੜੀ ਸਿੱਧੇ ਹੀ?
ਆਹੋ, ਫਿਰ ਇੱਥੇ ਪਰਮਨੈਂਟ ਇੱਥੇ ਅਠਾਸੀ ਬੰਦਿਆਂ ਦਾ ਤੇ ਮਨਜ਼ੂਰ ਹੋ ਗਿਆ ਨਾ ਇੱਥੇ।
ਅਠਾਸੀ ਚ ਆ ਗਏ।
ਫਿਰ ਇੱਥੇ ਸਾਰੇ ਫਿਰ ਆਪਣੇ ਨੇੜੇ ਨੇੜੇ ਦੇ ਜਿਹੜੇ ਚੂਹੇ ਜਿਹੜੇ ਸੀ ਉਹ ਵਿੱਚ ਇਕੱਠੇ ਕਰ ਲਏ।
ਅੱਛਾ।
ਕਿੱਲਾ ਕਿੱਲਾ ਜੀ ਮਿਲ ਗਿਆ ਫਿਰ ਇੱਥੇ। ਫਿਰ ਜਿਹੜੀਆਂ ਉਧਰਲੀਆਂ ਫਿਰ ਉਧਰੋਂ ਜਿਹੜੇ ਫਾਰਮ ਆਏ ਤਾਂ ਫਿਰ ਉਹ ਇੱਥੇ ਆਪਣੇ ਪੈ ਗਈਆਂ।
ਜ਼ਮੀਨਾਂ ਸੀ। ਅੱਛਾ ਅੱਛਾ। ਤੇ ਜਦੋਂ ਤੁਸੀਂ ਇੱਥੇ ਗੜੇ ਚ ਆਏ ਹੋ, ਇੱਥੇ ਕੋਈ ਪੁਰਾਣੇ ਕੋਈ ਬੰਦੇ ਜਿਹੜੇ ਕੋਈ ਜਿਹੜੇ ਤੁਸੀਂ ਵੇਖੇ ਹੋਣ ਜੀ, ਕਿਉਂਕਿ ਇੱਥੇ ਵੀ ਤਾਂ
ਹਾਂਜੀ, ਸਾਡੇ ਤੋਂ ਪਹਿਲਾਂ ਇੱਥੇ ਵੋਟ ਵੀ ਆਏ ਸੀ, ਆ ਲਵਾਣੇ ਵੀ ਆਏ ਸੀਗੇ, ਆ ਪਠਾਨ ਵੀ, ਪਰ ਸਾਡੇ ਕੌਮ ਰਾਈ ਜਿਹੜੇ ਸੀਗੇ ਮਗਰੋਂ ਹੀ ਆਏ ਆ।
ਅੱਛਾ। ਅੱਛਾ, ਇਹ ਬਾਅਦ ਚ ਆਏ ਨੇ।
ਆਹੋ, ਆਹ ਸਾਰੀਏ ਵੀ ਪਹਿਲੇ ਆਏ ਆ।
ਹੂੰ। ਆ ਜ਼ਿਮੀਦਾਰ ਤਗੜੇ ਸੀ ਇੱਥੇ ਰਹਿੰਦੇ ਜਿਹੜੇ ਗਏ?
ਆਹੋ, ਉਹ ਤਾਂ ਮੁਲਤਾਨ ਹੀ ਰਹਿੰਦੇ ਸੀ, ਇੱਥੇ ਛੋਟੇ ਛੋਟੇ ਰਹਿੰਦੇ ਸੀ, ਦੁਕਾਨਾਂ ਦੁਕਾਨਾਂ ਸੀਗੀਆਂ ਉਹਨਾਂ ਦੀਆਂ।
ਹਾਂ ਹਾਂ, ਬਾਣੀਏ ਸੀ। ਹੈਂ,
ਹਾਂ,
ਕੀ ਨਾਂ ਨੂੰ ਸੀ ਉਹਨਾਂ ਦੇ?
ਆਪਾਂ ਨੂੰ ਹੁਣ ਕੀ ਪਤਾ ਜੀ ਨਾਮ ਆ ਉਹਨਾਂ ਦਾ।
ਤੁਸੀਂ ਮਗਰੋਂ ਆਏ ਸੀ।
ਆ ਬਸ਼ਿੰਦਾ ਰਾਮ ਦਾ ਵੀ ਭੈਣੀ ਵੱਜਦੀ ਆਈ, ਉਹਦਾ ਡੇਰਾ ਸੀਗਾ। ਆ ਮਾ ਹਾਂ, ਆ ਮਾੜੀ ਵਾਲਾ ਖੂਹ ਸੀਗਾ, ਇੱਕ ਸਿੱਖ ਦਾ ਦੱਸਦੇ ਆ।
ਬਸ਼ਿੰਦਾ ਰਾਮ। ਹੂੰ।
ਲਾਲਾ ਬਸ਼ਿੰਦਾ ਰਾਮ।
ਹਾਂ ਹਾਂ, ਜੀ ਜੀ।
ਅੱਛਾ, ਲਾਲਿਆਂ ਵਾਲੀ ਭੈਣੀ ਦੱਸਿਆ।
ਉਹ ਹਜੇ ਵੀ ਫਿਰ ਉਸੇ ਸਿੱਖ ਦੇ ਨਾਂ ਤੇ ਆ ਲਾਲਾ ਲਾਲਿਆਂ ਵਾਲੀ ਭੈਣੀ,
ਆਹ ਲਾਲੇ ਵਾਲੀ ਭੈਣੀ ਵੱਜਦੀ ਆ ਜੀ।
ਹਾਂ,
ਉਸੇ ਸਿੱਖ ਦੇ ਨਾਂ ਤੇ ਆ।
ਹਾਂਜੀ ਹਾਂਜੀ
ਅੱਛਾ।
ਉਹ ਇੱਥੋਂ ਦਾ ਜ਼ਿਮੀਦਾਰ ਸੀ। ਹੈਂ, ਠੀਕ ਠੀਕ।
ਹਾਂਜੀ ਹਾਂਜੀ। ਤੇ ਬੜੇ ਬੜੇ ਜ਼ਿਮੀਂਦਾਰ ਮਰਬਿਆਂ ਵਾਲੇ, ਦੋ ਚੌ ਚੌ ਦਸਾਂ ਵਾਲੇ ਜਿਹੜੇ ਸੀ ਨਾ, ਉਹ ਤਾਂ ਬਾਹਰ ਮੁਲਤਾਨ ਹੀ ਰਹਿੰਦੇ ਸੀਗੇ।
ਹਾਂ।
ਪਰ ਛੋਟੇ ਛੋਟੇ ਜਿਹੜੇ ਕਰਾਟ ਸੀ ਇੱਥੇ ਰਹਿੰਦੇ ਸੀਗੇ, ਦੁਕਾਨਾਂ ਪਾਈਆਂ ਸੀਗਾ। ਆ ਨੇੜੇ ਨੇੜੇ ਦੇ ਚੱਕ ਇੱਥੇ ਸੌਦਾ ਲੈਂਦੇ ਹੁੰਦੇ ਸੀਗੇ।
ਅੱਛਾ, ਇਹ ਇਹ ਵਾਹਵਾ ਵੱਡਾ ਸ਼ਹਿਰ ਹੁੰਦਾ ਸੀ ਗੜਾ ਟਹਿਲ ਸਿੰਘ ਆ ਜਿਹੜਾ?
ਕਿਹੜਾ? ਆਹੋ, ਉਦੋਂ ਉੱਥੇ ਆਏ, ਉਦੋਂ ਵਾਹਵਾ ਰੌਣਕ ਸੀਗੀ ਇੱਥੇ ਤੇ ਮਹਾਜਰਾਂ ਨੇ ਵਿੱਚ ਦੁਕਾਨਾਂ ਬਣਾ ਲਈਆਂ ਆਉਂਦੀਆਂ ਥੋੜ੍ਹੀ ਥੋੜ੍ਹੀ।
ਅੱਛਾ, ਕਿਹੜੇ ਕਿਹੜੇ ਪੁਰਾਣੇ ਇਹ ਪੁਰਾਣੇ ਕਿਹੜੇ ਕਿਹੜੇ ਸੀ ਇੱਥੇ ਬੰਦੇ ਜਿਹੜੇ ਕਾਰੋਬਾਰੀ ਸੀ?
ਪੁਰਾਣੇ ਇੱਥੇ ਪੁਰਾਣੇ ਤਾਂ ਇਹ ਆ ਚੜੋਏ ਬੈਠੇ ਸੀਗੇ, ਚੁਗੱਤੇ ਇਹਨਾਂ ਨੂੰ ਸੱਦਦੇ ਆ, ਜਾਂ ਇੱਥੇ ਨਾਈਆਂ ਦੇ ਦੋ ਘਰ ਸੀਗੇ ਬਸ, ਜਾਂ ਇੱਕ ਬਲੋਚਾਂ ਦਾ ਸੀਗਾ, ਬਾਕੀ ਜਾਂ ਮਦਾਰੇ ਮਦੂਰੇ ਸੀਗੇ ਮੁਸਲਮਾਨ।
ਅੱਛਾ। ਹੂੰ। ਉਹਨਾਂ ਦੀਆਂ ਦੁਕਾਨਾਂ ਸੀ? ਹਾਂ, ਇਹ ਦੁਕਾਨਾਂ ਉਹਨਾਂ ਦੀਆਂ ਸੀ।
ਆਹੋ, ਉਹਨਾਂ ਦੀਆਂ ਸੀ ਦੁਕਾਨਾਂ ਫਿਰ।
ਹਾਂ, ਸਹੀ। ਤੁਸੀਂ ਮਤਲਬ ਵੇਖਿਆ ਆਪਣੇ ਉੱਥੇ ਬਾਹਰ ਜਿਹੜੇ ਨਾਲ ਦੇ ਪਿੰਡਾਂ ਵਾਲੇ ਇੱਥੇ ਆਉਂਦੇ ਸੀ ਸੌਦੇ ਲੈਣ?
ਹਾਂ, ਸੌਦਾ ਇੱਥੋਂ ਵੀ ਜਾਂਦੇ ਰਹੇ ਆ।
ਹਾਂ, ਹੁਣ ਤੇ ਉਧਰ ਜਾਂਦੇ ਆ ਨਾ ਗੜੇ ਮੋੜ।
ਹੁਣ ਤਾਂ ਅਮੀਰ ਤਾਂ ਆ ਗਈ, ਉਦੋਂ ਸਭ ਇਹ ਭੁੱਖੇ ਹੀ ਮਰਦੇ ਸੀ ਲੋਕ, ਜਿੰਨੇ ਮੁਰੱਬਿਆਂ ਵਾਲੇ ਆ, ਮਾਮਲੇ ਨਹੀਂ ਸੀ ਇਹਨਾਂ ਨੂੰ ਦੇਖਦੇ।
ਹਾਂ
ਕਿਸ਼ਤਾਂ ਇਹਨਾਂ ਨੂੰ ਪੈਂਦੇ ਸੀਗੇ, ਉਹ ਕਿਸ਼ਤਾਂ ਕੁਸ਼ਤਾਂ ਔਖੇ ਕਰਦੇ ਸੀਗੇ।
ਹਾਂ ਹਾਂ।
ਬਸ ਹੁਣ ਜਿੱਥੇ ਹੈ ਬਸ ਲੰਘ ਗਿਆ, ਟਾਈਮ ਪਾਸ ਹੋ ਗਿਆ, ਖਰਾ ਚਾਰ ਦਿਹਾੜੇ ਹੈ ਕਿ ਨਹੀਂ ਹੈ।
ਉੱਥੇ ਮੌਜਾਂ ਸੀ ਕਿ ਇੱਥੇ?
ਇਹ ਚੰਗਾ ਸੀ ਉਧਰ ਉਹਦਾ ਤਾਂ ਹਰਨੀਆਂ ਬਹੁਤ ਸੀ ਸਾਡੇ।
ਅੱਛਾ। ਅੱਛਾ।
ਹਾਂ ਜੀ, ਜਿਹੜਾ ਏਜੰਟ ਫਿਰਦੇ ਹੁੰਦੇ ਸੀਗੇ, ਉਹ ਬਰਾਨੀ ਰੂਹ ਰੂਹ ਦੇ ਵਿੱਚ ਨਾ ਉਹ ਛੋਲੇ ਛਾਲੇ ਬੀਜਦੇ ਤੇ ਫਿਰ ਖਾਂਦੀਆਂ ਸੀਗੀਆਂ।
ਅੱਛਾ।
ਫ- ਫੜੀਆਂ ਵੀ ਕਦੀ ਕਿ ਨਹੀਂ?
ਅੱਛਾ।
ਹਾਂ, ਫੜ ਲੈਂਦੇ ਸੀ ਕਈ ਕੜਾ ਅੜਕਾ ਲਾ ਕੇ ਜਾਂ ਉਹ ਅਮ, ਉੱਤੇ ਨਾਲ।
ਹਾਂ।
ਅੱਛਾ।
ਤੇ ਫਿਰ ਆਹ ਦੂਜੀਆਂ ਕੁੰਜਾਂ ਵੀ ਆਉਂਦੀਆਂ ਹੁੰਦੀਆਂ ਸੀਗੀਆਂ। ਉਹ ਬੜਾ ਨਾਲ ਹੀ ਤਾਂ ਸੀਗੇ, ਬਰਾਨੀ ਇਲਾਕਾ ਵਿੱਚ ਲੱਗਦਾ ਸੀਗਾ ਉਹ।
ਅੱਛਾ ਅੱਛਾ।
ਦਰਿਆਈ ਇਲਾਕਾ ਸੀ।
ਦਰਿਆਈ ਵੀ ਲੱਗਦਾ ਸੀਗਾ, ਬਰਾਨੀ ਵੀ ਸੀਗਾ, ਖੂਹ ਵੀ ਸੀਗੇ।
ਹਾਂ।
ਦਰਿਆ ਕਿਹੜਾ ਸੀ ਉਹ?
ਦਰਿਆ ਸਤਲੁਜ ਆ ਜਿਹੜਾ ਜਾਂਦਾ।
ਹਾਂ, ਸਤਲੁਜ। ਇਹਦੇ ਫਿਰ ਨਾਲ ਹੀ ਸੀ ਪਿੰਡ ਕੇ?
ਆਹੋ, ਨੇੜੇ ਹੀ ਸੀਗਾ, ਨੇੜੇ ਦੋ ਕੁ ਮੀਲਾਂ ਤੇ ਜਾਂਦਾ ਸੀ ਦਰਿਆ ਇਹ।
ਅੱਛਾ।
ਇਹਦੇ ਬਾ ਦਰਿਆਓਂ ਥੱਲੇ ਦੇ ਇਲਾਕੇ 'ਚ ਵੀ ਰਿਸ਼ਤੇਦਾਰੀਆਂ ਸੀ ਨਾ, ਇੱਧਰ ਜਾਂਦੇ ਹੁੰਦੇ ਸੀ।
ਅੱਛਾ, ਦਰਿਆ ਪਾਰ ਕਰਦੇ ਸੀ ਆਉਂਦੇ ਜਾਂਦੇ ਸੀ।
ਹਾਂਜੀ, ਬੇੜੀਆਂ ਤੇ ਜਾਂਦੇ ਸੀ।
ਹਾਂ।
ਬੇੜੀਆਂ ਤੇ ਦਰਿਆ ਪਿਆਰ ਕਰਦੇ।
ਹਾਂਜੀ, ਬਹੁਤ ਵੱਡਾ ਦਰਿਆ ਸੀਗਾ ਜੀ, ਮਾਲ ਉਹ ਚਰਦੇ ਰਹਿੰਦੇ ਸੀ ਉਹ ਮੰਡ ਦੇ ਵਿੱਚ ਤੇ ਉਹਦੇ ਵਿੱਚ।
ਹਾਂ ਹਾਂ।
ਫੌਜੀ ਫੂਜੀ ਵੀ ਆਉਂਦੇ ਹੁੰਦੇ ਸੀ ਪਿੰਡ 'ਚ, ਫੌਜੀ ਜਿਹੜੇ ਗੋ- ਗੋਰੇ ਅੰਗਰੇਜ਼?
ਨਹੀਂ, ਉਹ ਨਹੀਂ ਸੀ ਆਉਂਦੇ ਹੁੰਦੇ।
ਅੱਛਾ।
ਉਹ ਪੁਲਿਸ ਵਾਲੇ ਹੁੰਦੇ ਸੀ, ਡੰਡਾ ਪੁਲਿਸ ਨੂੰ ਸਾਦੇ ਤੇ ਲਾਲ ਬੱਦੀਆਂ ਵਾਲੇ, ਉਹ ਆਉਂਦੇ ਹੁੰਦੇ ਸੀ ਕਦੀ ਕਦੀ ਵੀ ਕੋਈ ਦੁੱਖ ਤਕਲੀਫ ਜਾਂ ਕੋਈ ਇਸ ਤਰ੍ਹਾਂ ਦਾ ਕਰਦਾ ਜਾਂ ਪੁੱਛਦੇ ਦੱਸਦੇ ਹੁੰਦੇ ਸੀ।
ਅੱਛਾ।
ਤੇ ਜਿਹੜੇ ਪੜ੍ਹੇ ਪੁੜ੍ਹੇ ਲੋਕ ਵੀ ਹੁੰਦੇ ਸੀਗੇ, ਫਿਰ ਨੌਕਰੀਆਂ ਕਰਦੇ ਸੀ ਜਾਂ ਕੀ ਆਪਣਾ ਵਾਹੀ?
ਨੌਕਰੀਆਂ ਬਸ ਥੋੜ੍ਹੇ ਹੀ ਲੋਕ ਪੜ੍ਹੇ ਹੁੰਦੇ ਸੀ, ਮਾਸਟਰ ਮੂਸਟਰ ਲੱਗੇ ਹੁੰਦੇ ਸੀ ਬਸ।
ਅੱਛਾ।
ਬਸ ਏਦਾਂ ਹੀ ਪਿੰਡ ਦੇ ਬ- ਬ- ਪੜ੍ਹਿਆਂ ਵਾਲੇ ਲੋਕ ਸਮਝਾ ਸਮਝੂ ਦਿੰਦੇ ਸੀਗੇ, ਨਹੀਂ ਤਾਂ ਥਾਣੇ ਚਲਾ ਜਾਂਦਾ ਸੀ ਜੇ ਕੋਈ ਨਾ ਕੰਮ ਸੁਥਰਾ ਹੋਵੇ ਤਾਂ।
ਅੱਛਾ।
ਮਾ ਕੁਦਮ ਕੋ ਸਾਡੇ ਬੀਜ ਦਿੰਦੇ ਨੇ ਲੋਕ ਤੇ ਫਿਰ ਵਿੱਚ ਉਹ ਦੇ ਦਿੰਦੇ ਸੀ ਆਂਡੇ।
ਹਾਂ, ਅੱਛਾ, ਆਂਡੇ ਦੇ ਦਿੰਦੇ ਆ ਕੇ।
ਹਾਂਜੀ।
ਲੋਕੀ ਫੜ ਵੀ ਲੈਂਦੇ ਸੀ?
ਹਾਂ, ਫੜ ਲੈਂਦੇ, ਭਜਾ ਕੇ ਫੜ ਲੈਂਦੇ ਸੀ ਉਹਨਾਂ ਨੂੰ। ਪਰ ਦੋ ਤਿੰਨ ਹੀ ਉਡਾਰੀਆਂ ਮਾਰਦਾ, ਗਰਮ ਬਹੁਤ ਹੁੰਦਾ ਵਾ।
ਅੱਛਾ। ਅੱਛਾ।
ਹੱਥ ਹੰਬੇ ਹੋ ਜਾਂਦਾ ਫਿਰ।
ਖਾ ਲੈਂਦੇ ਨੇ ਫੜ ਕੇ?
ਆ ਮੁਸਲਮਾਨਾਂ ਦੇ ਖਾ ਲੈਂਦੇ ਤੇ ਸਿੱਖ ਨਹੀਂ ਸੀ ਖਾਂਦੇ।
ਸਿੱਖ ਨਹੀਂ ਖਾਂਦੇ।
ਸਿੱਖਾਂ ਦੇ ਕੋਈ ਕੋਠਿਆਂ ਤੇ ਤੁਰੇ ਫਿਰਦੇ ਹੁੰਦੇ ਤੇ ਮੁਸਲਮਾਨਾਂ ਤੋਂ ਡਰਦੇ ਸੀਗੇ।
ਅੱਛਾ।
ਵੀ ਇਹ ਖਾ ਜਾਣਗੇ।
ਹਾਂ।
ਅੱਛਾ, ਉਹਨਾਂ ਨੂੰ ਪਤਾ ਸੀ ਵੀ ਮੁਸਲਮਾਨਾਂ ਨੇ ਨੀ ਸਾਨੂੰ ਛੱਡਣਾ।
ਨਾ ਫੜ ਲੈਣਾ ਵਾ।
ਤੇ ਸਿੱਖਾਂ ਵੱਲੋਂ ਉਵੇਂ ਫੜੀ ਜਾਂ ਫਿਰੀ ਜਾਣਾ।
ਉਹਨਾਂ ਦੇ ਕੋਠਿਆਂ ਤੇ ਤੁਰੇ ਫਿਰਦੇ ਸੀ, ਉਹ ਨਹੀਂ ਫੜਦੇ।
ਅੱਛਾ, ਉਹਨਾਂ ਨੂੰ ਸਮਝ ਸੀ ਇੰਨੀ?
ਬਸ ਕੁਦਰਤੀ ਲੱਗ ਜਾਂਦਾ ਨਾ ਪਤਾ।
ਕੁਦਰਤੀ। ਅੱਛਾ।
ਨਿੱਕੇ ਹੁੰਦਿਆਂ ਵਿਆਹ ਸ਼ਿਆਹ ਵੇਖੇ ਤੁਸੀਂ ਫਿਰ? ਬਰਾਤਾਂ ਆਉਂਦੀਆਂ?
ਵਿਆਹ ਵਿਆਹ ਉਹ ਬਿਰਾਦਰੀਆਂ ਚ ਆਪਦੇ ਰਿਸ਼ਤੇਦਾਰਾਂ ਦੇ ਜਾਂਦੇ ਆਉਂਦੇ ਹੀ ਰਹੇ ਆ।
ਹੂੰ। ਅੱਜ ਕੱਲ ਦੇ ਵਿਆਹ ਤੇ ਉਹ ਵਿਆਹ ਇੱਕੋ ਜਿਹੇ, ਅੱਜ ਕੱਲ ਐਵੇਂ ਹੀ ਹੁੰਦਾ ਸੀਗਾ ਜਾਂ ਬਦਲ ਗਿਆ ਹੁਣ?
ਉਦੋਂ ਬਰਾਤਾਂ ਰਾਤ ਨੂੰ ਜਾਂਦੇ ਸੀ, ਰਾਤ ਉੱਥੇ ਰਹਿੰਦੇ ਸੀ। ਹੁਣ ਦਿਨ ਨੂੰ ਕਰ ਕਰਕੇ ਸਾਰੇ ਆ ਜਾਂਦੇ ਆ। ਹੁਣ ਇਹ ਚਾਵਲ ਚਾਵਲ ਹੀ ਹੁੰਦੇ ਸੀਗੇ ਪਹਿਲਾਂ, ਕਦੇ ਪ- ਪਕੌੜੇ ਸ਼ਕੌੜੇ ਹੁੰਦੇ ਸੀਗੇ, ਮੇਰਾ ਲੱਡੂ ਏਦਾਂ ਦੇ।
ਲੱਡੂ, ਬਰਫੀਆਂ, ਹੈਂ?
ਤੇ ਹੁਣ ਤਾਂ ਚਾਵਲ ਹੀ ਸੀਗੇ ਇਹ, ਜਾਂ ਗੋਸ਼ਤ ਹੁੰਦਾ ਸੀਗਾ, ਸ਼ੂਰਾ ਹੋਣਾ ਸੀ ਗੋਸ਼ਤ ਦਾ।
ਅੱਛਾ। ਅੱਛਾ। ਹੂੰ। ਤੇ ਮਾਈਆਂ ਫਿਰ ਗੀਤ ਵੀ ਗਾਉਂਦੀਆਂ ਸੀ?
ਹਾਂ, ਗਵਾਈਆਂ ਗੀਤ ਗਾਉਂਦੀਆਂ ਸੀਗੀਆਂ ਜੀ।
ਤੁਹਾਨੂੰ ਵੀ ਕੋਈ ਆਉਂਦੇ ਟੱਪੇ, ਕੋਈ ਬੋਲੀ ਬੋਲੀਆਂ?
ਨਹੀਂ ਜੀ, ਸਾਨੂੰ ਕਿੱਥੇ ਹੋਏ ਤਾਂ ਬੱਚੇ ਸੀਗੇ ਉਦੋਂ ਤਾਂ। ਬ- ਬ- ਬੰਦ ਰੋਟੀਆਂ ਬੰਨ੍ਹਦੀ ਜਾਂਦੀਆਂ ਸੀ ਇੱਧਰ ਉਧਰ ਉਧਰ ਇੱਕ ਦੂਏ ਨੂੰ, ਬਰਾਤੀ ਵੀ ਤੇ ਉਹ ਵੀ ਲੱਗੇ ਰਹਿੰਦੇ ਹੁੰਦੇ।
ਹਾਂ।
ਦੁਲਹਨ ਆਪਣੇ ਤਾਂ ਡੋਲੀ ਤੇ ਲਿਆਉਂਦੇ ਸੀਗੇ, ਉਹ, ਅਹ, ਝੀਰ ਲਿਆਉਂਦੇ ਸੀ ਚੱਕ ਕੇ ਡੋਲੀ ਤੇ।
ਝੀਰ ਲਿਆ। ਅੱਛਾ।
ਤੇ ਇਹ- ਇਹ ਹਿੰਦੂਆਂ ਸਿੱਖਾਂ ਦੇ ਤੇ ਉਹ ਨ- ਰੱਥ ਹੁੰਦੇ ਸੀ ਬਣਾਏ ਹੋਏ, ਉਹਦੇ ਵਿੱਚ ਬਿਠਾ ਕੇ ਜਾਂਦੇ ਸੀ।
ਅੱਛਾ।
ਚੌਂ ਪਾਈ ਪਹੀਆਂ ਵਾਲਾ ਰੱਥ ਹੁੰਦਾ ਸੀਗਾ ਤੇ ਬ- ਬੈਲ ਜੋੜਦੇ ਸੀ ਉਹਨੂੰ।
ਅੱਛਾ।
ਫੌਤਕੀ ਵੀ ਇੱਦਾਂ ਜਾਂਦੇ ਸੀ ਕੁਲਾਂ ਚਲਾਂ ਤੇ, ਫੌਤਕੀ ਤੇ ਵੀ ਉਦੋਂ।
ਅੱਛਾ। ਇਹ ਖਤਮ ਸ਼ਤਮ ਉਦੋਂ ਹੁੰਦੇ ਸੀ?
ਹਾਂਜੀ।
ਅੱਛਾ।
ਉਦੋਂ ਬੰਦੇ ਘੱਲਦੇ, ਹੁਣ ਤਾਂ ਟਾਈਮ ਨਾਲ ਟੈਲੀਫੋਨ ਇਹਨਾਂ ਤੇ ਮੋਬਾਈਲਾਂ ਤੇ ਸਭ ਕੁਝ ਕਰ ਲੈਂਦੇ ਤੇ ਘਰ ਬੈਠੇ। ਉਦੋਂ ਤਾਂ ਬੰਦੇ ਘੱਲਣੇ ਪੈਂਦੇ ਸੀ ਜਦੋਂ ਫੌਤਕੀ ਤੋਂ।
ਹੂੰ, ਨਾਈ ਹੁੰਦਾ ਸੀ ਚੇਚਾ, ਹੈਂ?
ਹਾਂ, ਨਾਈ ਭੇਜਦੇ ਸੀ।
ਅੱਛਾ।
ਵਿਆਹ ਸ਼ਾਦੀਆਂ ਤੇ ਵੀ ਏਦਾਂ ਹੀ ਗੰਢਾਂ ਦਿੰਦੇ ਸੀਗੇ।
ਹੂੰ।
ਫਿਰ ਰੋਟੀ ਸ਼ਰੀਕਾ ਦਿੰਦਾ ਸੀ?
ਹਾਂ, ਇਹ ਰੋਟੀ ਏਦਾਂ ਹੀ ਆ, ਦੋ ਤਿੰਨ ਦਿਨ ਸ਼ਰੀਕ ਪਕਾਉਂਦੇ ਸੀਗੇ ਵਿਆਹ ਜੀ।
ਅੱਛਾ।
ਤੀਏ ਦਿਨ, ਚੌਥੇ ਦਿਨ ਫਿਰ।